ਮਨਜੀਤ, ਤੂੰ ਦਿਲ ਨਾ ਛੱਡ। ਕੀ ਹੋ ਗਿਆ ਜੇ ਅੱਜ ਪਿੰਡ ਦਾ ਕੋਈ ਬੰਦਾ ਆਪਣੇ ਨਾਲ ਨਹੀਂ ਖੜਿਆ? ਰੱਬ ਤਾਂ ਹੈਗਾ।
ਸਿਮਰਨ ਦੇ ਬਾਪੂ, ਮੈਥੋਂ ਹੋਰ ਪੀੜ ਨਹੀਂ ਝੱਲੀ ਜਾਂਦੀ। ਹਾਏ।
ਉਦੋਂ ਪੂਰੇ ਪਿੰਡ ਚੋਂ ਕਿਸੇ ਨੇ ਮੇਰੀ ਬਾਂਹ ਨਹੀਂ ਫੜੀ ਤੇ ਅੱਜ ਕਰਤਾਰ ਦੇ ਰੰਗ ਦੇਖ ਲਓ।
ਅੱਜ ਲੋਹੜੀ ਦੇ ਮੌਕੇ ਤੇ ਮਾਲਕ ਨੇ ਮਿਹਰ ਕੀਤੀ ਹੈ। ਚਾਰ ਕੁੜੀਆਂ ਤੋਂ ਬਾਅਦ ਮੈਨੂੰ ਪੁੱਤ ਦੀ ਦਾਤ ਬਖਸ਼ੀ ਹੈ। ਪਹਿਲਾਂ ਮੈਂ ਰੱਜ ਕੇ ਧੀਆਂ ਦੀ ਲੋਹੜੀ ਮਨਾਈ ਹੈ ਤੇ ਹੁਣ ਮੈਂ ਪੁੱਤ ਦੀ ਵੀ ਉਦਾਂ ਹੀ ਮਨਾਉਂਗਾ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਸ਼ਾਇਦ ਲੋਹੜੀ ਦੀਆਂ ਤਿਆਰੀਆਂ ਵਿੱਚ ਰੁੱਝੇ ਹੋਵੋਗੇ। ਵੱਡੇ ਵੱਡੇ ਬੈਂਕੁਏਟ ਹਾਲ ਬੁੱਕ ਹੋ ਰਹੇ ਹੋਣਗੇ, ਡਾਲਰਾਂ ਦਾ ਮੀਂਹ ਵਰਸ ਰਿਹਾ ਹੋਵੇਗਾ। ਪਰ ਅੱਜ ਮੈਂ ਤੁਹਾਨੂੰ ਪੰਜਾਬ ਦੇ ਇੱਕ ਅਜਿਹੇ ਘਰ ਲੈ ਕੇ ਚੱਲਦਾ ਹਾਂ ਜਿੱਥੇ ਛੱਤ ਤਾਂ ਕੱਚੀ ਹੈ, ਪਰ ਉਮੀਦਾਂ ਪੱਕੀਆਂ ਨੇ। ਇਹ ਕਹਾਣੀ ਹੈ ਬਲਕਾਰ ਸਿੰਘ ਦੀ, ਇੱਕ ਅਜਿਹਾ ਬਦਕਿਸਮਤ ਬਾਪ ਜਿਸ ਨੂੰ ਸਮਾਜ ਨੇ ਸਿਰਫ ਇਸ ਕਰਕੇ ਹੀਨ ਭਾਵਨਾ ਨਾਲ ਵੇਖਿਆ ਕਿਉਂਕਿ ਉਸ ਦੇ ਘਰ ਲਗਾਤਾਰ ਚਾਰ ਧੀਆਂ ਨੇ ਜਨਮ ਲਿਆ। ਲੋਕ ਕਹਿੰਦੇ ਨੇ ਲਕਸ਼ਮੀ ਆਈ ਹੈ, ਪਰ ਸੱਚ ਦੱਸਾਂ, ਜਦੋਂ ਗਰੀਬ ਦੇ ਘਰ ਚੌਥੀ ਵਾਰ ਧੀ ਜੰਮਦੀ ਹੈ ਤਾਂ ਵਧਾਈਆਂ ਦੇਣ ਵਾਲੇ ਫੋਨ ਵੀ ਬੰਦ ਹੋ ਜਾਂਦੇ ਨੇ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਪੋਹ ਦੀ ਕੋਸੀ-ਕੋਸੀ ਧੁੱਪ ਵਿਹੜੇ ਵਿੱਚ ਫੈਲੀ ਹੋਈ ਸੀ। ਬਲਕਾਰ ਸਿੰਘ, ਜਿਸ ਦੀ ਦਸਤਾਰ ਦਾ ਰੰਗ ਧੁੱਪਾਂ ਵਿੱਚ ਸੜ ਕੇ ਫਿੱਕਾ ਪੈ ਚੁੱਕਾ ਸੀ, ਮੰਜੇ ਤੇ ਬੈਠਾ ਡੂੰਘੀਆਂ ਸੋਚਾਂ ਵਿੱਚ ਡੁੱਬਿਆ ਸੀ। ਉਸ ਦੀਆਂ ਚਾਰ ਨਿੱਕੀਆਂ ਧੀਆਂ ਵਿਹੜੇ ਵਿੱਚ ਖੇਡ ਰਹੀਆਂ ਸਨ, ਪਰ ਬਲਕਾਰ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਉਦਾਸੀ ਸੀ। ਲੋਹੜੀ ਆਉਣ ਵਿੱਚ ਸਿਰਫ ਦੋ ਦਿਨ ਬਾਕੀ ਸਨ। ਪਿੰਡ ਦੇ ਗੁਰਦੁਆਰੇ ਦੇ ਸਪੀਕਰ ਵਿੱਚੋਂ ਲੋਹੜੀ ਦੇ ਪ੍ਰੋਗਰਾਮਾਂ ਦੇ ਐਲਾਨ ਹੋ ਰਹੇ ਸਨ। ਹਰ ਪਾਸੇ ਚਾਅ ਸੀ, ਪਰ ਬਲਕਾਰ ਦੇ ਘਰ ਚੁੱਪ ਸੀ। ਕਾਰਨ ਸੀ ਗਰੀਬੀ ਅਤੇ ਕਰਜ਼ਾ। ਬਲਕਾਰ ਨੇ ਆਪਣੀ ਸਭ ਤੋਂ ਵੱਡੀ ਧੀ ਸਿਮਰਨ ਨੂੰ ਜ਼ਮੀਨ ਦਾ ਟੁਕੜਾ ਗਹਿਣੇ ਧਰ ਕੇ ਕੈਨੇਡਾ ਪੜ੍ਹਨ ਭੇਜਿਆ ਸੀ, ਇਸ ਆਸ ਤੇ ਕਿ ਸ਼ਾਇਦ ਧੀ ਪੁੱਤਾਂ ਵਾਲਾ ਫਰਜ਼ ਨਿਭਾ ਦੇਵੇਗੀ। ਪਰ ਕੈਨੇਡਾ ਵਿੱਚ ਹਾਲਾਤ ਕਿਹੜਾ ਸੌਖੇ ਨੇ। ਸਿਮਰਨ ਦਾ ਵੀਡੀਓ ਕਾਲ ਆਇਆ। ਫੋਨ ਦੀ ਸਕਰੀਨ ਤੇ ਉਹ ਰੋ ਰਹੀ ਸੀ। "ਬਾਪੂ, ਐਤਕੀ ਲੋਹੜੀ ਤੇ ਵੀ ਮੈਂ ਪੈਸੇ ਨਹੀਂ ਭੇਜ ਸਕਦੀ, ਇੱਥੇ ਕੰਮ ਨਹੀਂ ਮਿਲ ਰਿਹਾ, ਮੇਰੀ ਤਾਂ ਆਪਣੀ ਫੀਸ ਦੇ ਲਾਲੇ ਪਏ ਨੇ।" ਧੀ ਦੇ ਹੰਝੂ ਵੇਖ ਕੇ ਬਲਕਾਰ ਦਾ ਕਲੇਜਾ ਫਟ ਗਿਆ। ਉਸਨੇ ਝੂਠੀ ਮੁਸਕਰਾਹਟ ਨਾਲ ਕਿਹਾ, "ਪੁੱਤ, ਤੂੰ ਫਿਕਰ ਨਾ ਕਰ, ਰੱਬ ਭਲੀ ਕਰੇਗਾ।" ਪਰ ਅੰਦਰੋਂ ਉਹ ਟੁੱਟ ਚੁੱਕਾ ਸੀ। ਉਸ ਦੀ ਘਰਵਾਲੀ ਮਨਜੀਤ ਕੌਰ, ਜੋ ਨੌਵੇਂ ਮਹੀਨੇ ਦੀ ਗਰਭਵਤੀ ਸੀ, ਚੁੱਲ੍ਹੇ ਅੱਗੇ ਬੈਠੀ ਰੋਟੀਆਂ ਪਕਾ ਰਹੀ ਸੀ। ਡਾਕਟਰਾਂ ਨੇ ਤਰੀਕ ਦੇ ਦਿੱਤੀ ਸੀ। ਪਿੰਡ ਦੀਆਂ ਬੁੱਢੀਆਂ ਕਹਿੰਦੀਆਂ ਸਨ, "ਵੇਖੀਂ ਬਲਕਾਰ ਸਿਆਂ, ਐਤਕੀ ਰੱਬ ਤੇਰੀ ਸੁਣੂਗਾ, ਲੋਹੜੀ ਵਾਲੇ ਦਿਨ ਪੁੱਤ ਆਊ।" ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਦੁਪਹਿਰ ਦਾ ਵੇਲਾ ਸੀ। ਅਚਾਨਕ ਮਨਜੀਤ ਕੌਰ ਦੇ ਪੇਟ ਵਿੱਚ ਜ਼ਬਰਦਸਤ ਦਰਦ ਉੱਠਿਆ। ਉਹ ਚੀਕ ਮਾਰ ਕੇ ਵਿਹੜੇ ਵਿੱਚ ਹੀ ਡਿੱਗ ਪਈ। ਚਾਰੇ ਧੀਆਂ ਰੋਣ ਲੱਗ ਪਈਆਂ। ਬਲਕਾਰ ਭੱਜਿਆ ਆਇਆ। ਹਾਲਤ ਗੰਭੀਰ ਸੀ। ਪਿੰਡ ਦੀ ਦਾਈ ਨੇ ਜਵਾਬ ਦੇ ਦਿੱਤਾ ਸੀ, "ਬਲਕਾਰ ਸਿਆਂ, ਕੇਸ ਵਿਗੜ ਗਿਆ, ਸ਼ਹਿਰ ਲੈ ਕੇ ਜਾਣਾ ਪਊ ਹੁਣੇ।" ਬਲਕਾਰ ਕੋਲ ਜੇਬ ਵਿੱਚ ਸਿਰਫ ਦੋ ਸੌ ਰੁਪਏ ਸਨ। ਸ਼ਹਿਰ ਦਾ ਹਸਪਤਾਲ, ਐਂਬੂਲੈਂਸ ਦਾ ਖਰਚਾ, ਦਵਾਈਆਂ, ਇਹ ਸਭ ਕਿੱਥੋਂ ਆਵੇਗਾ? ਉਸਨੇ ਕੰਬਦੇ ਹੱਥਾਂ ਨਾਲ ਪਿੰਡ ਦੇ ਸ਼ਾਹੂਕਾਰ ਸਰਪੰਚ ਨੂੰ ਫੋਨ ਲਾਇਆ, ਪਰ ਅੱਗੋਂ ਜਵਾਬ ਮਿਲਿਆ, "ਪਹਿਲਾਂ ਪੁਰਾਣਾ ਹਿਸਾਬ ਕਰ, ਫੇਰ ਨਵੇਂ ਦੀ ਗੱਲ ਕਰੀਂ।"
ਮਨਜੀਤ ਦਰਦ ਨਾਲ ਤੜਫ ਰਹੀ ਸੀ। ਉਸ ਦੀ ਜਾਨ ਅਤੇ ਆਉਣ ਵਾਲੇ ਬੱਚੇ ਦੀ ਜਾਨ ਖਤਰੇ ਵਿੱਚ ਸੀ। ਬਲਕਾਰ ਨੇ ਆਪਣੀ ਪੁਰਾਣੀ ਸਾਈਕਲ ਵੱਲ ਵੇਖਿਆ ਤੇ ਫਿਰ ਆਪਣੀਆਂ ਰੋਂਦੀਆਂ ਧੀਆਂ ਵੱਲ। ਕੀ ਪੈਸੇ ਦੀ ਘਾਟ ਕਾਰਨ ਅੱਜ ਇਸ ਗਰੀਬ ਦੀ ਦੁਨੀਆ ਉੱਜੜ ਜਾਵੇਗੀ? ਬਲਕਾਰ ਨੇ ਇੱਕ ਫੈਸਲਾ ਲਿਆ ਤੇ ਘਰੋਂ ਨਿਕਲ ਤੁਰ ਪਿਆ, ਪਰ ਉਸ ਨੂੰ ਨਹੀਂ ਪਤਾ ਸੀ ਕਿ ਹਸਪਤਾਲ ਦੇ ਦਰਵਾਜ਼ੇ ਤੇ ਉਸ ਦਾ ਇੰਤਜ਼ਾਰ ਮੌਤ ਕਰ ਰਹੀ ਹੈ ਜਾਂ ਜ਼ਿੰਦਗੀ। ਦੁਪਹਿਰ ਦੇ ਦੋ ਵੱਜ ਚੁੱਕੇ ਸਨ। ਸੂਰਜ ਸਿਰ ਤੇ ਤਪ ਰਿਹਾ ਸੀ, ਪਰ ਬਲਕਾਰ ਦੇ ਮੱਥੇ ਤੇ ਪਸੀਨਾ ਗਰਮੀ ਦਾ ਨਹੀਂ, ਘਬਰਾਹਟ ਦਾ ਸੀ। ਪਿੰਡ ਵਿੱਚੋਂ ਕਿਸੇ ਨੇ ਗੱਡੀ ਨਹੀਂ ਦਿੱਤੀ। ਹਾਰ ਕੇ ਬਲਕਾਰ ਨੇ ਗੁਆਂਢੀ ਜੀਤੇ ਦੇ ਟੈਂਪੂ ਅੱਗੇ ਹੱਥ ਜੋੜ ਦਿੱਤੇ। ਜੀਤੇ ਨੇ ਬੇਰੁਖੀ ਨਾਲ ਕਿਹਾ, "ਤਾਇਆ, ਡੀਜ਼ਲ ਦਾ ਖਰਚਾ ਲੱਗੂ, ਮੈਂ ਵਿਹਲਾ ਨਹੀਂ ਆ।" ਬਲਕਾਰ ਨੇ ਜੇਬ ਵਿੱਚ ਪਏ ਆਖਰੀ ਦੋ ਸੌ ਰੁਪਏ ਜੀਤੇ ਦੇ ਹੱਥ ਤੇ ਧਰ ਦਿੱਤੇ ਤੇ ਮਨਜੀਤ ਨੂੰ ਪਿੱਛੇ ਡਾਲੇ ਵਿੱਚ ਲਟਾ ਦਿੱਤਾ। ਟੈਂਪੂ ਦੇ ਖੜਕਦੇ ਫਰਸ਼ ਤੇ ਪਈ ਮਨਜੀਤ ਦਰਦ ਨਾਲ ਕਰਾਹ ਰਹੀ ਸੀ। ਨਾਲ ਬੈਠੀ ਦੂਜੇ ਨੰਬਰ ਦੀ ਧੀ ਆਪਣੀ ਮਾਂ ਦਾ ਸਿਰ ਘੁੱਟ ਰਹੀ ਸੀ ਤੇ ਰੋਈ ਜਾ ਰਹੀ ਸੀ।
ਜਦੋਂ ਉਹ ਸ਼ਹਿਰ ਦੇ ਪ੍ਰਾਈਵੇਟ ਹਸਪਤਾਲ ਪਹੁੰਚੇ ਤਾਂ ਉੱਥੇ ਦਾ ਮਾਹੌਲ ਬਿਲਕੁਲ ਵੱਖਰਾ ਸੀ। ਚਿੱਟੇ ਫਰਸ਼, ਏਸੀ ਦੀਆਂ ਹਵਾਵਾਂ ਤੇ ਸੂਟਾਂ ਬੂਟਾਂ ਵਾਲੇ ਡਾਕਟਰ। ਮਨਜੀਤ ਨੂੰ ਸਟ੍ਰੈਚਰ ਤੇ ਪਾ ਕੇ ਅੰਦਰ ਲੈ ਗਏ, ਪਰ ਰਿਸੈਪਸ਼ਨ ਤੇ ਬੈਠੀ ਕੁੜੀ ਨੇ ਬਲਕਾਰ ਨੂੰ ਰੋਕ ਲਿਆ। "ਬਾਬਾ ਜੀ, ਪਹਿਲਾਂ ਵੀਹ ਹਜ਼ਾਰ ਰੁਪਇਆ ਜਮ੍ਹਾਂ ਕਰਵਾਓ, ਫੇਰ ਹੀ ਇਲਾਜ ਸ਼ੁਰੂ ਹੋਵੇਗਾ। ਇਹ ਐਮਰਜੈਂਸੀ ਕੇਸ ਹੈ, ਵੱਡਾ ਆਪਰੇਸ਼ਨ ਕਰਨਾ ਪੈ ਸਕਦਾ ਹੈ।" ਬਲਕਾਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸਨੇ ਹੱਥ ਜੋੜ ਕੇ ਕਿਹਾ, "ਧੀਏ, ਮੇਰੇ ਕੋਲ ਹਜੇ ਪੈਸੇ ਨਹੀਂ, ਪਰ ਮੇਰੀ ਜ਼ਮੀਨ ਹੈਗੀ ਆ, ਮੈਂ ਵੇਚ ਕੇ ਦੇ ਦੂੰਗਾ। ਬਸ ਮੇਰੀ ਘਰਵਾਲੀ ਨੂੰ ਬਚਾ ਲਓ।" ਪਰ ਅੱਗੋਂ ਜਵਾਬ ਕੋਰਾ ਸੀ, "ਸੌਰੀ ਅੰਕਲ, ਇਹ ਹਸਪਤਾਲ ਦੇ ਰੂਲ ਨੇ।" ਬਲਕਾਰ ਬਾਹਰ ਪੌੜੀਆਂ ਤੇ ਆ ਕੇ ਬਹਿ ਗਿਆ। ਉਸ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ। ਉਸਨੇ ਕੰਬਦੇ ਹੱਥਾਂ ਨਾਲ ਕੈਨੇਡਾ ਫੋਨ ਲਾਇਆ। ਸਿਮਰਨ ਨੇ ਫੋਨ ਚੱਕਿਆ, ਉਹ ਕੰਮ ਤੇ ਸੀ। ਬਲਕਾਰ ਭੁੱਬਾਂ ਮਾਰ ਕੇ ਰੋ ਪਿਆ, "ਪੁੱਤ, ਤੇਰੀ ਮਾਂ ਮਰਨ ਕਿਨਾਰੇ ਆ, ਡਾਕਟਰ ਪੈਸੇ ਮੰਗਦੇ ਆ, ਮੈਂ ਕੀ ਕਰਾਂ?" ਉਧਰੋਂ ਸਿਮਰਨ ਦੀ ਵੀ ਚੀਕ ਨਿਕਲ ਗਈ। ਉਹ ਬੇਬਸੀ ਨਾਲ ਬੋਲੀ, "ਬਾਪੂ, ਮੈਂ ਹੁਣੇ ਆਪਣੀ ਸਹੇਲੀ ਤੋਂ ਤਿੰਨ ਸੌ ਡਾਲਰ ਫੜੇ ਸੀ, ਮੈਂ ਭੇਜਦੀ ਆਂ, ਪਰ ਪਹੁੰਚਣ ਨੂੰ ਟਾਈਮ ਲੱਗੂਗਾ। ਤੂੰ ਡਾਕਟਰ ਦੇ ਪੈਰੀਂ ਪੈ ਜਾ, ਪਰ ਮਾਂ ਨੂੰ ਕੁਝ ਹੋਣ ਨਾ ਦੇਵੀਂ।" ਧੀ ਦੀ ਬੇਬਸੀ ਤੇ ਬਾਪ ਦੀ ਲਾਚਾਰੀ ਫੋਨ ਦੀਆਂ ਤਾਰਾਂ ਵਿੱਚ ਘੁੱਟ ਕੇ ਰਹਿ ਗਈ ਸੀ। ਬਲਕਾਰ ਵਾਪਸ ਅੰਦਰ ਗਿਆ। ਉਸਨੇ ਦੇਖਿਆ ਕਿ ਡਾਕਟਰ ਉਧਰੋਂ ਲੰਘ ਰਿਹਾ ਸੀ। ਬਲਕਾਰ ਨੇ ਉਹ ਕੀਤਾ ਜੋ ਇੱਕ ਸਿੱਖ ਬਾਪ ਲਈ ਸਭ ਤੋਂ ਔਖਾ ਹੁੰਦਾ ਹੈ। ਉਸਨੇ ਆਪਣੇ ਸਿਰ ਤੋਂ ਆਪਣੀ ਮੈਲੀ ਜਿਹੀ ਪਰਨਾਨੁਮਾ ਪੱਗ ਲਾਹੀ ਤੇ ਡਾਕਟਰ ਦੇ ਪੈਰਾਂ ਵਿੱਚ ਰੱਖ ਦਿੱਤੀ। "ਡਾਕਟਰ ਸਾਹਿਬ, ਆਹ ਮੇਰੀ ਇੱਜ਼ਤ ਤੁਹਾਡੇ ਪੈਰਾਂ 'ਚ ਹੈ। ਜੇ ਮੇਰੀ ਘਰਵਾਲੀ ਮਰ ਗਈ ਤਾਂ ਮੇਰੇ ਨਿੱਕੇ ਨਿੱਕੇ ਬੱਚੇ ਰੁਲ ਜਾਣਗੇ।" ਪੂਰੇ ਹਸਪਤਾਲ ਵਿੱਚ ਸੰਨਾਟਾ ਛਾ ਗਿਆ। ਲੋਕ ਖੜ੍ਹ ਕੇ ਵੇਖਣ ਲੱਗੇ। ਡਾਕਟਰ ਦਾ ਦਿਲ ਥੋੜ੍ਹਾ ਪਸੀਜਿਆ। ਉਸਨੇ ਨਰਸ ਨੂੰ ਇਸ਼ਾਰਾ ਕੀਤਾ, "ਠੀਕ ਹੈ, ਇਲਾਜ ਸ਼ੁਰੂ ਕਰੋ, ਪੈਸੇ ਬਾਅਦ 'ਚ ਦੇਖਾਂਗੇ।" ਮਨਜੀਤ ਨੂੰ ਆਪਰੇਸ਼ਨ ਥੀਏਟਰ ਵਿੱਚ ਲੈ ਗਏ। ਬਲਕਾਰ ਬਾਹਰ ਬੈਂਚ ਤੇ ਬਹਿ ਕੇ ਵਾਹਿਗੁਰੂ ਦਾ ਜਾਪ ਕਰਨ ਲੱਗਾ। ਘੰਟਾ ਬੀਤ ਗਿਆ, ਦੋ ਘੰਟੇ ਬੀਤ ਗਏ, ਅੰਦਰੋਂ ਕੋਈ ਖਬਰ ਨਹੀਂ ਸੀ।
ਅਚਾਨਕ ਆਪਰੇਸ਼ਨ ਥੀਏਟਰ ਦਾ ਦਰਵਾਜ਼ਾ ਖੁੱਲ੍ਹਿਆ। ਇੱਕ ਨਰਸ ਤੇਜ਼ੀ ਨਾਲ ਭੱਜਦੀ ਹੋਈ ਬਾਹਰ ਆਈ। ਉਸ ਦੇ ਕੱਪੜਿਆਂ ਤੇ ਖੂਨ ਦੇ ਛਿੱਟੇ ਸਨ। ਬਲਕਾਰ ਭੱਜ ਕੇ ਅੱਗੇ ਹੋਇਆ। "ਧੀਏ, ਕੀ ਹੋਇਆ? ਸਭ ਠੀਕ ਤਾਂ ਹੈ?" ਨਰਸ ਨੇ ਘਬਰਾਏ ਹੋਏ ਲਹਿਜੇ ਵਿੱਚ ਕਿਹਾ, "ਬਾਬਾ ਜੀ, ਹਾਲਤ ਬਹੁਤ ਖਰਾਬ ਹੈ। ਬੱਚਾ ਤਾਂ ਸ਼ਾਇਦ ਬਚ ਜਾਵੇ, ਪਰ ਮਾਂ ਦਾ ਬਚਣਾ ਮੁਸ਼ਕਿਲ ਲੱਗ ਰਿਹਾ ਹੈ। ਸਾਨੂੰ ਖੂਨ ਚਾਹੀਦਾ ਹੈ, ਜਲਦੀ ਇੰਤਜ਼ਾਮ ਕਰੋ।" ਇਹ ਸੁਣ ਕੇ ਬਲਕਾਰ ਦੀਆਂ ਅੱਖਾਂ ਅੱਗੇ ਹਨੇਰਾ ਆ ਗਿਆ। ਜਿਸ ਪੁੱਤ ਦੀ ਉਡੀਕ ਵਿੱਚ ਉਹਨਾਂ ਨੇ ਇੰਨੇ ਸੁੱਖ ਸੁੱਖੇ ਸਨ, ਕੀ ਉਹ ਪੁੱਤ ਆਪਣੀ ਮਾਂ ਨੂੰ ਖਾ ਕੇ ਦੁਨੀਆ ਤੇ ਆਵੇਗਾ? ਬਲਕਾਰ ਹੁਣ ਖੂਨ ਦਾ ਇੰਤਜ਼ਾਮ ਕਿੱਥੋਂ ਕਰੇਗਾ? ਤੇ ਕੀ ਕੈਨੇਡਾ ਬੈਠੀ ਸਿਮਰਨ ਆਪਣੀ ਮਾਂ ਦਾ ਮੂੰਹ ਵੀ ਵੇਖ ਪਾਵੇਗੀ? ਬਲਕਾਰ ਸਿੰਘ ਪਾਗਲਾਂ ਵਾਂਗ ਹਸਪਤਾਲ ਦੇ ਵਰਾਂਡੇ ਵਿੱਚ ਭੱਜ ਰਿਹਾ ਸੀ। ਉਸਨੇ ਪਿੰਡ ਦੇ ਹਰ ਰਿਸ਼ਤੇਦਾਰ, ਹਰ ਦੋਸਤ ਨੂੰ ਫੋਨ ਲਾਇਆ। "ਹੈਲੋ ਜਗਤਾਰ ਸਿਆਂ, ਤੇਰਾ ਖੂਨ ਮਨਜੀਤ ਨਾਲ ਰਲਦਾ ਆ, ਛੇਤੀ ਆ ਜਾ ਯਾਰ।" ਪਰ ਅੱਗੋਂ ਬਹਾਨੇ ਤਿਆਰ ਸਨ। "ਬਲਕਾਰੇ, ਮੈਂ ਤਾਂ ਸ਼ਹਿਰ ਤੋਂ ਬਾਹਰ ਹਾਂ ਯਾਰ, ਮੈਨੂੰ ਤਾਂ ਕੱਲ੍ਹ ਹੀ ਬੁਖਾਰ ਚੜ੍ਹਿਆ ਸੀ।" ਅੱਜ ਬਲਕਾਰ ਨੂੰ ਸਮਝ ਆ ਗਿਆ ਸੀ ਕਿ ਗਰੀਬ ਦੀ ਮਦਦ ਕਰਨ ਕੋਈ ਨਹੀਂ ਆਉਂਦਾ, ਸਭ ਤਮਾਸ਼ਾ ਵੇਖਦੇ ਨੇ। ਸਮਾਂ ਰੇਤ ਵਾਂਗ ਹੱਥੋਂ ਕਿਰਦਾ ਜਾ ਰਿਹਾ ਸੀ। ਨਰਸ ਬਾਰ-ਬਾਰ ਬਾਹਰ ਆ ਕੇ ਪੁੱਛ ਰਹੀ ਸੀ, "ਬਾਬਾ ਜੀ, ਖੂਨ ਆਇਆ ਕਿ ਨਹੀਂ? ਮਰੀਜ਼ ਦੇ ਸਾਹ ਟੁੱਟ ਰਹੇ ਨੇ।" ਬਲਕਾਰ ਥੱਕ ਹਾਰ ਕੇ ਹਸਪਤਾਲ ਦੀ ਕੰਧ ਨਾਲ ਲੱਗ ਕੇ ਰੋਣ ਹੀ ਵਾਲਾ ਸੀ ਕਿ ਉਸ ਦਾ ਫੋਨ ਖੜਕਿਆ। ਇਹ ਕੈਨੇਡਾ ਤੋਂ ਸਿਮਰਨ ਦਾ ਫੋਨ ਸੀ। "ਬਾਪੂ, ਰੋ ਨਾ, ਮੈਂ ਇੰਸਟਾਗ੍ਰਾਮ ਤੇ ਲਾਈਵ ਹੋ ਕੇ ਪੰਜਾਬ ਦੇ ਸਟੂਡੈਂਟ ਗਰੁੱਪਸ ਵਿੱਚ ਮਦਦ ਮੰਗੀ ਸੀ। ਮੇਰੇ ਇੱਕ ਦੋਸਤ ਦਾ ਭਰਾ ਜੋ ਉੱਥੇ ਹੀ ਸ਼ਹਿਰ ਵਿੱਚ ਪੜ੍ਹਦਾ ਹੈ, ਉਹ ਹਸਪਤਾਲ ਪਹੁੰਚ ਰਿਹਾ ਹੈ। ਤੂੰ ਬਸ ਗੇਟ ਵੱਲ ਵੇਖ।" ਅਜੇ ਸਿਮਰਨ ਦੀ ਗੱਲ ਪੂਰੀ ਵੀ ਨਹੀਂ ਹੋਈ ਸੀ ਕਿ ਹਸਪਤਾਲ ਦੇ ਗੇਟ ਤੇ ਇੱਕ ਬੁਲੇਟ ਮੋਟਰਸਾਈਕਲ ਆ ਕੇ ਰੁਕਿਆ। ਇੱਕ ਨੌਜਵਾਨ ਮੁੰਡਾ, ਜਿਸ ਨੇ ਸਿਰ ਤੇ ਪਟਕਾ ਬੰਨ੍ਹਿਆ ਸੀ, ਭੱਜਦਾ ਹੋਇਆ ਅੰਦਰ ਆਇਆ। ਉਸਨੇ ਆਉਂਦਿਆਂ ਹੀ ਪੁੱਛਿਆ, "ਬਲਕਾਰ ਸਿੰਘ ਕੌਣ ਹੈ? ਮੈਂ ਖੂਨ ਦੇਣ ਆਇਆ ਹਾਂ।"
ਬਲਕਾਰ ਨੇ ਉਸ ਮੁੰਡੇ ਨੂੰ ਰੱਬ ਵਾਂਗ ਵੇਖਿਆ। ਉਹ ਮੁੰਡਾ ਕੋਈ ਰਿਸ਼ਤੇਦਾਰ ਨਹੀਂ ਸੀ, ਉਹ ਤਾਂ ਸਿਮਰਨ ਦੀ ਇੱਕ ਪੁਕਾਰ ਤੇ ਆਇਆ ਅਣਜਾਣ ਫਰਿਸ਼ਤਾ ਸੀ। ਜਿਸ ਧੀ ਨੂੰ ਲੋਕ ਬੋਝ ਕਹਿੰਦੇ ਸੀ, ਅੱਜ ਉਸੇ ਧੀ ਨੇ ਸੱਤ ਸਮੁੰਦਰ ਪਾਰ ਬੈਠ ਕੇ ਆਪਣੀ ਮਾਂ ਦੀ ਜਾਨ ਬਚਾਉਣ ਦਾ ਹੀਲਾ ਕੀਤਾ ਸੀ। ਖੂਨ ਚੜ੍ਹਨਾ ਸ਼ੁਰੂ ਹੋਇਆ। ਅੰਦਰ ਮਸ਼ੀਨਾਂ ਦੀਆਂ ਆਵਾਜ਼ਾਂ ਆ ਰਹੀਆਂ ਸਨ। ਬਾਹਰ ਬਲਕਾਰ ਅਤੇ ਉਸ ਦੀਆਂ ਤਿੰਨ ਨਿੱਕੀਆਂ ਧੀਆਂ ਹੱਥ ਜੋੜੀ ਖੜੀਆਂ ਸਨ। ਸ਼ਾਮ ਪੈ ਚੁੱਕੀ ਸੀ। ਅਚਾਨਕ ਆਪਰੇਸ਼ਨ ਥੀਏਟਰ ਵਿੱਚੋਂ ਇੱਕ ਬੱਚੇ ਦੇ ਰੋਣ ਦੀ ਆਵਾਜ਼ ਆਈ, ਊਂ ਊਂ। ਇਹ ਆਵਾਜ਼ ਸੁਣ ਕੇ ਬਲਕਾਰ ਦੇ ਕੰਨ ਖੜੇ ਹੋ ਗਏ। ਕੁਝ ਪਲਾਂ ਬਾਅਦ ਡਾਕਟਰ ਬਾਹਰ ਆਇਆ। ਉਸਨੇ ਮਾਸਕ ਹੇਠਾਂ ਕੀਤਾ ਅਤੇ ਮੁਸਕਰਾਇਆ। "ਵਧਾਈਆਂ ਸਰਦਾਰ ਜੀ, ਰੱਬ ਨੇ ਤੁਹਾਡੀ ਸੁਣ ਲਈ, ਪੁੱਤ ਹੋਇਆ ਹੈ।" ਬਲਕਾਰ ਦੇ ਚਿਹਰੇ ਤੇ ਅਜਿਹੀ ਖੁਸ਼ੀ ਆਈ ਜਿਵੇਂ ਉਸਨੇ ਸਾਰੀ ਦੁਨੀਆ ਜਿੱਤ ਲਈ ਹੋਵੇ। ਚਾਰ ਧੀਆਂ ਤੋਂ ਬਾਅਦ ਪੁੱਤ, ਵੰਸ਼ ਚੱਲ ਪਿਆ। ਉਸਨੇ ਆਸਮਾਨ ਵੱਲ ਹੱਥ ਜੋੜੇ, ਪਰ ਡਾਕਟਰ ਦੇ ਚਿਹਰੇ ਤੋਂ ਮੁਸਕਾਨ ਤੁਰੰਤ ਗਾਇਬ ਹੋ ਗਈ। ਉਸਨੇ ਬਲਕਾਰ ਦੇ ਮੋਢੇ ਤੇ ਹੱਥ ਰੱਖਿਆ ਤੇ ਗੰਭੀਰ ਆਵਾਜ਼ ਵਿੱਚ ਕਿਹਾ, "ਖੁਸ਼ੀ ਦੀ ਗੱਲ ਹੈ, ਪਰ ਇੱਕ ਬਹੁਤ ਵੱਡੀ ਮੁਸੀਬਤ ਹੈ।" ਬਲਕਾਰ ਦਾ ਸਾਹ ਰੁਕ ਗਿਆ। "ਕੀ ਹੋਇਆ ਡਾਕਟਰ ਸਾਹਿਬ?" ਡਾਕਟਰ ਨੇ ਕਿਹਾ, "ਬੱਚਾ ਬਹੁਤ ਕਮਜ਼ੋਰ ਹੈ। ਉਸ ਦੇ ਫੇਫੜੇ ਪੂਰੀ ਤਰ੍ਹਾਂ ਨਹੀਂ ਖੁੱਲੇ। ਉਹ ਸਾਹ ਨਹੀਂ ਲੈ ਪਾ ਰਿਹਾ। ਸਾਨੂੰ ਉਸ ਨੂੰ ਹੁਣੇ ਹੀ ਵੱਡੀ ਮਸ਼ੀਨ ਵੈਂਟੀਲੇਟਰ ਤੇ ਪਾਉਣਾ ਪਵੇਗਾ ਅਤੇ ਉਸ ਦਾ ਖਰਚਾ ਇੱਕ ਦਿਨ ਦਾ ਦਸ ਹਜ਼ਾਰ ਰੁਪਏ ਹੈ। ਜੇ ਅਗਲੇ ਚੌਵੀ ਘੰਟੇ ਬੱਚਾ ਸਰਵਾਈਵ ਨਹੀਂ ਕਰਿਆ ਤਾਂ ਅਸੀਂ ਕੁਝ ਨਹੀਂ ਕਹਿ ਸਕਦੇ।"
ਖੁਸ਼ੀ ਦਾ ਉਹ ਪਲ ਬਲਕਾਰ ਲਈ ਮਾਤਮ ਵਿੱਚ ਬਦਲ ਗਿਆ। ਜੇਬ ਖਾਲੀ ਸੀ, ਘਰਵਾਲੀ ਅਜੇ ਬੇਹੋਸ਼ ਸੀ ਤੇ ਜਿਹੜਾ ਪੁੱਤ ਮਸਾਂ-ਮਸਾਂ ਮਿਲਿਆ ਸੀ, ਉਹ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਸੀ। ਹੁਣ ਬਲਕਾਰ ਦਸ ਹਜ਼ਾਰ ਰੁਪਏ ਰੋਜ਼ ਦਾ ਕਿੱਥੋਂ ਲਿਆਵੇਗਾ? ਕੀ ਪੈਸੇ ਦੀ ਥੋੜ ਕਾਰਨ ਇਹ ਲੋਹੜੀ ਵਾਲਾ ਪੁੱਤ ਹੱਥੋਂ ਨਿਕਲ ਜਾਵੇਗਾ? ਅਗਲੀ ਸਵੇਰ ਲੋਹੜੀ ਵਾਲਾ ਦਿਨ ਸੀ। ਬਾਹਰ ਦੁਨੀਆ ਜਸ਼ਨ ਮਨਾ ਰਹੀ ਸੀ, ਢੋਲ ਵੱਜ ਰਹੇ ਸਨ, ਪਰ ਹਸਪਤਾਲ ਦੇ ਕੱਚ ਦੇ ਸ਼ੀਸ਼ੇ ਵਿੱਚੋਂ ਅੰਦਰ ਆਉਂਦੀ ਸੂਰਜ ਦੀ ਤਿੱਖੀ ਰੌਸ਼ਨੀ ਬਲਕਾਰ ਸਿੰਘ ਦੀਆਂ ਅੱਖਾਂ ਵਿੱਚ ਚੁੱਭ ਰਹੀ ਸੀ। ਉਹ ਸਾਰੀ ਰਾਤ ਨਹੀਂ ਸੁੱਤਾ ਸੀ। ਉਹ ਆਈਸੀਯੂ ਦੇ ਬਾਹਰ ਸ਼ੀਸ਼ੇ ਨਾਲ ਮੱਥਾ ਲਾਈ ਖੜਾ ਸੀ, ਜਿੱਥੇ ਅੰਦਰ ਉਸ ਦਾ ਨਿੱਕਾ ਜਿਹਾ ਪੁੱਤ, ਜਿਸ ਨੂੰ ਉਸਨੇ ਅਜੇ ਗੋਦ ਵਿੱਚ ਵੀ ਨਹੀਂ ਚੁੱਕਿਆ ਸੀ, ਨਲੀਆਂ ਅਤੇ ਤਾਰਾਂ ਦੇ ਜਾਲ ਵਿੱਚ ਫਸਿਆ ਪਿਆ ਸੀ। ਮਸ਼ੀਨ ਦੀ ਬੀਪ ਬੀਪ ਆਵਾਜ਼ ਬਲਕਾਰ ਦੇ ਦਿਲ ਦੀ ਧੜਕਣ ਵਧਾ ਰਹੀ ਸੀ। ਡਾਕਟਰ ਫੇਰ ਆਇਆ ਤੇ ਇਸ ਵਾਰ ਉਸ ਦਾ ਲਹਿਜਾ ਸਖਤ ਸੀ। "ਸਰਦਾਰ ਜੀ, ਕੱਲ੍ਹ ਦਾ ਦਿਨ ਤਾਂ ਅਸੀਂ ਇਨਸਾਨੀਅਤ ਦੇ ਨਾਤੇ ਕੱਢ ਦਿੱਤਾ, ਪਰ ਮੈਡੀਕਲ ਸਟੋਰ ਵਾਲੇ ਹੁਣ ਦਵਾਈਆਂ ਉਧਾਰ ਨਹੀਂ ਦੇ ਰਹੇ। ਬੱਚੇ ਨੂੰ ਇੱਕ ਬਹੁਤ ਮਹਿੰਗਾ ਟੀਕਾ ਲੱਗਣਾ ਹੈ, ਜਿਸ ਦੀ ਕੀਮਤ ਪੰਦਰਾਂ ਹਜ਼ਾਰ ਰੁਪਏ ਹੈ। ਜੇ ਅਗਲੇ ਇੱਕ ਘੰਟੇ ਵਿੱਚ ਟੀਕਾ ਨਾ ਲੱਗਿਆ ਤਾਂ ਅਸੀਂ ਜ਼ਿੰਮੇਵਾਰ ਨਹੀਂ ਹੋਵਾਂਗੇ।" ਇੱਕ ਘੰਟਾ, ਸਿਰਫ ਇੱਕ ਘੰਟਾ ਬਚਿਆ ਸੀ ਉਸ ਨੰਨ੍ਹੀ ਜਾਨ ਕੋਲ। ਬਲਕਾਰ ਦੇ ਹੱਥ ਪੈਰ ਫੁੱਲ ਗਏ। ਉਸਨੇ ਕੈਨੇਡਾ ਫੋਨ ਲਾਇਆ, ਪਰ ਸਿਮਰਨ ਦਾ ਫੋਨ ਬੰਦ ਆ ਰਿਹਾ ਸੀ। ਸ਼ਾਇਦ ਵਿਚਾਰੀ ਨੇ ਡਬਲ ਸ਼ਿਫਟ ਲਗਾ ਕੇ ਪੈਸੇ ਜੋੜਨ ਦੀ ਕੋਸ਼ਿਸ਼ ਕੀਤੀ ਹੋਵੇਗੀ ਤੇ ਥੱਕ ਕੇ ਸੌ ਗਈ ਹੋਵੇਗੀ, ਜਾਂ ਸ਼ਾਇਦ ਉਸ ਕੋਲ ਵੀ ਹੁਣ ਕੋਈ ਰਾਹ ਨਹੀਂ ਬਚਿਆ ਸੀ। ਬਲਕਾਰ ਕੋਲ ਹੁਣ ਸਿਰਫ ਇੱਕ ਹੀ ਰਸਤਾ ਸੀ, ਉਹ ਸ਼ਾਹੂਕਾਰ ਜਿਸ ਨੇ ਪਹਿਲਾਂ ਮੂੰਹ ਮੋੜਿਆ ਸੀ। ਬਲਕਾਰ ਨੇ ਆਪਣੀ ਇੱਜ਼ਤ ਨੂੰ ਪਾਸੇ ਰੱਖਿਆ ਤੇ ਸ਼ਾਹੂਕਾਰ ਨੂੰ ਦੁਬਾਰਾ ਫੋਨ ਕੀਤਾ। ਸ਼ਾਹੂਕਾਰ ਸ਼ਹਿਰ ਵਿੱਚ ਹੀ ਸੀ। ਉਹ ਅੱਧੇ ਘੰਟੇ ਵਿੱਚ ਹਸਪਤਾਲ ਪਹੁੰਚ ਗਿਆ। ਹਸਪਤਾਲ ਦੀ ਪਾਰਕਿੰਗ ਵਿੱਚ ਜਿੱਥੇ ਲੋਕ ਆਪਣੇ ਮਰੀਜ਼ਾਂ ਲਈ ਦੁਆਵਾਂ ਮੰਗਦੇ ਨੇ, ਉੱਥੇ ਇੱਕ ਬਾਪ ਆਪਣੀ ਜ਼ਿੰਦਗੀ ਦਾ ਸੌਦਾ ਕਰਨ ਜਾ ਰਿਹਾ ਸੀ। ਸ਼ਾਹੂਕਾਰ ਨੇ ਆਪਣੀ ਗੱਡੀ ਦੇ ਬੋਨਟ ਤੇ ਕੁਝ ਕਾਗਜ਼ ਰੱਖੇ। ਧੁੱਪ ਵਿੱਚ ਚਿੱਟੇ ਕਾਗਜ਼ ਚਮਕ ਰਹੇ ਸਨ। ਸ਼ਾਹੂਕਾਰ ਨੇ ਸ਼ੈਤਾਨੀ ਹਾਸਾ ਹੱਸਦਿਆਂ ਕਿਹਾ, "ਲੈ ਬਲਕਾਰ ਸਿਆਂ, ਲੈ ਫੜ ਪੈਸੇ, ਪਰ ਸ਼ਰਤ ਇੱਕੋ ਆ, ਆ ਕਾਗਜ਼ਾਂ ਤੇ ਅੰਗੂਠਾ ਲਾ ਦੇ। ਤੇਰੀ ਉਹ ਦੋ ਕਿੱਲੇ ਜ਼ਮੀਨ ਅੱਜ ਤੋਂ ਮੇਰੀ। ਜੇ ਸਾਲ ਦੇ ਅੰਦਰ ਪੈਸੇ ਮੋੜ ਦਿੱਤੇ ਤਾਂ ਠੀਕ, ਨਹੀਂ ਤਾਂ ਜ਼ਮੀਨ ਭੁੱਲ ਜਾਈਂ।" ਬਲਕਾਰ ਦਾ ਹੱਥ ਕੰਬ ਰਿਹਾ ਸੀ। ਉਹ ਦੋ ਕਿੱਲੇ ਜ਼ਮੀਨ ਹੀ ਤਾਂ ਸੀ ਜਿਸ ਦੇ ਸਹਾਰੇ ਉਹ ਆਪਣੀਆਂ ਚਾਰ ਧੀਆਂ ਦਾ ਢਿੱਡ ਭਰਦਾ ਸੀ। ਜੇ ਜ਼ਮੀਨ ਚਲੀ ਗਈ ਤਾਂ ਧੀਆਂ ਰੁੱਲ ਜਾਣਗੀਆਂ, ਪਰ ਜੇ ਦਸਤਖਤ ਨਾ ਕੀਤੇ ਤਾਂ ਪੁੱਤ ਮਰ ਜਾਵੇਗਾ। ਇੱਕ ਪਾਸੇ ਧੀਆਂ ਦਾ ਭਵਿੱਖ ਸੀ, ਦੂਜੇ ਪਾਸੇ ਪੁੱਤ ਦੀ ਜ਼ਿੰਦਗੀ। ਅਜੇ ਉਹ ਸੋਚ ਹੀ ਰਿਹਾ ਸੀ ਕਿ ਹਸਪਤਾਲ ਦੀ ਖਿੜਕੀ ਵਿੱਚੋਂ ਉਸ ਦੀ ਦੂਜੇ ਨੰਬਰ ਵਾਲੀ ਧੀ ਦੀ ਚੀਕ ਸੁਣਾਈ ਦਿੱਤੀ, "ਬਾਪੂ, ਛੇਤੀ ਆ ਜਾ, ਵੀਰੇ ਦੀ ਮਸ਼ੀਨ ਬਹੁਤ ਜ਼ੋਰ ਨਾਲ ਵੱਜ ਰਹੀ ਆ।" ਬਲਕਾਰ ਨੇ ਕਾਗਜ਼ਾਂ ਵੱਲ ਵੇਖਿਆ ਤੇ ਫਿਰ ਹਸਪਤਾਲ ਵੱਲ। ਉਸਨੇ ਅੱਖਾਂ ਬੰਦ ਕੀਤੀਆਂ, ਵਾਹਿਗੁਰੂ ਕਿਹਾ ਅਤੇ ਅੰਗੂਠਾ ਲਗਾਉਣ ਲਈ ਸਿਆਹੀ ਵਾਲੀ ਡੱਬੀ ਖੋਲ੍ਹ ਲਈ। ਕੀ ਇੱਕ ਪੁੱਤ ਦੀ ਖਾਤਰ ਬਲਕਾਰ ਆਪਣੀਆਂ ਧੀਆਂ ਨੂੰ ਸੜਕ ਤੇ ਲੈ ਆਵੇਗਾ, ਜਾਂ ਫਿਰ ਐਨ ਮੌਕੇ ਤੇ ਕੋਈ ਅਜਿਹਾ ਫਰਿਸ਼ਤਾ ਆਵੇਗਾ ਜੋ ਇਹ ਸੌਦਾ ਹੋਣ ਤੋਂ ਰੋਕ ਲਵੇਗਾ?
ਬਲਕਾਰ ਦਾ ਅੰਗੂਠਾ ਸਿਆਹੀ ਨਾਲ ਲਿਬੜਿਆ ਹੋਇਆ ਸੀ ਅਤੇ ਉਹ ਕਾਗਜ਼ ਤੇ ਲੱਗਣ ਹੀ ਵਾਲਾ ਸੀ ਕਿ ਅਚਾਨਕ ਇੱਕ ਮਜ਼ਬੂਤ ਹੱਥ ਨੇ ਉਸ ਦਾ ਗੁੱਟ ਫੜ ਲਿਆ। ਬਲਕਾਰ ਨੇ ਹੈਰਾਨ ਹੋ ਕੇ ਸਿਰ ਚੁੱਕਿਆ। ਇਹ ਉਹੀ ਮੁੰਡਾ ਸੀ ਜਿਸ ਨੇ ਕੱਲ੍ਹ ਖੂਨ ਦਿੱਤਾ ਸੀ ਅਤੇ ਉਸ ਦੇ ਨਾਲ ਦੋ ਪੁਲਿਸ ਵਾਲੇ ਖੜੇ ਸਨ। ਮੁੰਡੇ ਨੇ ਗੁੱਸੇ ਵਿੱਚ ਸ਼ਾਹੂਕਾਰ ਵੱਲ ਵੇਖਿਆ ਤੇ ਕਿਹਾ, "ਸ਼ਰਮ ਨਹੀਂ ਆਉਂਦੀ ਤੈਨੂੰ ਇੱਕ ਮਜਬੂਰ ਬਾਪ ਦੀ ਮਜਬੂਰੀ ਦਾ ਫਾਇਦਾ ਚੁੱਕਦਿਆਂ? ਇਹ ਵਿਆਜ ਤੇ ਪੈਸੇ ਦੇਣ ਦਾ ਲਾਇਸੈਂਸ ਹੈ ਤੇਰੇ ਕੋਲ ਜਾਂ ਅੰਦਰ ਕਰਵਾਵਾਂ?" ਪੁਲਿਸ ਨੂੰ ਵੇਖਦਿਆਂ ਹੀ ਸ਼ਾਹੂਕਾਰ ਦੇ ਹੋਸ਼ ਉੱਡ ਗਏ। ਉਹ ਕਾਗਜ਼ ਸਮੇਟ ਕੇ ਉੱਥੋਂ ਦੌੜ ਗਿਆ ਜਿਵੇਂ ਗਧੇ ਦੇ ਸਿਰ ਤੋਂ ਸਿੰਗ। ਬਲਕਾਰ ਹੱਥ ਜੋੜ ਕੇ ਖੜਾ ਸੀ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਕੀ ਹੋ ਰਿਹਾ ਹੈ। ਉਸ ਮੁੰਡੇ ਨੇ ਆਪਣੀ ਜੇਬ ਵਿੱਚੋਂ ਇੱਕ ਮੋਟਾ ਲਿਫਾਫਾ ਕੱਢਿਆ ਤੇ ਬਲਕਾਰ ਦੇ ਹੱਥ ਵਿੱਚ ਫੜਾ ਦਿੱਤਾ। "ਬਾਪੂ ਜੀ, ਇਹ ਪੰਜਾਹ ਹਜ਼ਾਰ ਰੁਪਏ ਨੇ, ਸਿਮਰਨ ਦੀਦੀ ਨੇ ਭੇਜੇ ਨੇ।" ਬਲਕਾਰ ਦੀਆਂ ਅੱਖਾਂ ਫਟੀਆਂ ਰਹਿ ਗਈਆਂ, ਪਰ ਸਿਮਰਨ ਕੋਲ ਤਾਂ ਪੈਸੇ ਨਹੀਂ ਸੀ। ਮੁੰਡੇ ਨੇ ਮੁਸਕਰਾ ਕੇ ਦੱਸਿਆ, "ਦੀਦੀ ਨੇ ਸਾਰੀ ਰਾਤ ਕੈਨੇਡਾ ਦੇ ਗੁਰਦੁਆਰਾ ਸਾਹਿਬ ਵਿੱਚ ਸੇਵਾ ਕੀਤੀ ਤੇ ਸੰਗਤ ਅੱਗੇ ਆਪਣੀ ਝੋਲੀ ਅੱਡੀ। ਉੱਥੇ ਵਸਦੇ ਪੰਜਾਬੀਆਂ ਨੇ ਜਦੋਂ ਤੁਹਾਡੀ ਹਾਲਤ ਸੁਣੀ ਤਾਂ ਮਿੰਟਾਂ ਵਿੱਚ ਡਾਲਰਾਂ ਦੇ ਢੇਰ ਲੱਗ ਗਏ। ਦੀਦੀ ਨੇ ਕਿਹਾ, ਮੇਰੇ ਬਾਪੂ ਦੀ ਜ਼ਮੀਨ ਨਹੀਂ ਵਿਕਣ ਦੇਣੀ, ਮੈਂ ਜਿਉਂਦੀ ਹਾਂ ਹਾਲੇ।" ਬਲਕਾਰ ਉੱਥੇ ਹੀ ਗੋਡਿਆਂ ਭਾਰ ਬੈਠ ਗਿਆ ਤੇ ਧਾਹਾਂ ਮਾਰ ਕੇ ਰੋ ਪਿਆ। ਅੱਜ ਉਸ ਦਾ ਪੁੱਤ ਨਹੀਂ, ਸਗੋਂ ਉਸ ਦੀ ਧੀ ਉਸ ਦੀ ਪੱਗ ਬਚਾ ਰਹੀ ਸੀ। ਡਾਕਟਰਾਂ ਨੇ ਪੈਸੇ ਮਿਲਦਿਆਂ ਹੀ ਬੱਚੇ ਨੂੰ ਟੀਕਾ ਲਗਾਇਆ। ਕੁਝ ਘੰਟਿਆਂ ਬਾਅਦ ਚਮਕਦੀ ਦੁਪਹਿਰ ਵੇਲੇ ਡਾਕਟਰ ਨੇ ਖੁਸ਼ਖਬਰੀ ਦਿੱਤੀ, "ਬੱਚਾ ਹੁਣ ਖਤਰੇ ਤੋਂ ਬਾਹਰ ਹੈ, ਤੁਸੀਂ ਉਸ ਨੂੰ ਮਿਲ ਸਕਦੇ ਹੋ।" ਜਦੋਂ ਬਲਕਾਰ ਅੰਦਰ ਗਿਆ ਤਾਂ ਮਨਜੀਤ ਨੂੰ ਹੋਸ਼ ਆ ਚੁੱਕਾ ਸੀ। ਬਲਕਾਰ ਨੇ ਆਪਣੇ ਨਿੱਕੇ ਜਿਹੇ ਪੁੱਤ ਨੂੰ ਗੋਦ ਵਿੱਚ ਚੁੱਕਿਆ। ਉਹ ਫੁੱਲ ਵਾਂਗ ਹੌਲਾ ਸੀ, ਪਰ ਬਲਕਾਰ ਦੀਆਂ ਨਜ਼ਰਾਂ ਵਾਰ-ਵਾਰ ਆਪਣੀਆਂ ਚਾਰ ਧੀਆਂ ਵੱਲ ਜਾ ਰਹੀਆਂ ਸਨ, ਜੋ ਬਾਹਰ ਸ਼ੀਸ਼ੇ ਨਾਲ ਚਿਹਰੇ ਲਾ ਕੇ ਖੜੀਆਂ ਸਨ। ਦੋ ਦਿਨਾਂ ਬਾਅਦ ਲੋਹੜੀ ਵਾਲੇ ਦਿਨ ਬਲਕਾਰ ਆਪਣੇ ਪੁੱਤ ਨੂੰ ਲੈ ਕੇ ਘਰ ਪਹੁੰਚਿਆ। ਪਿੰਡ ਵਾਲੇ ਵਧਾਈਆਂ ਦੇਣ ਆਏ, "ਵਧਾਈਆਂ ਬਲਕਾਰ ਸਿਆਂ, ਪੁੱਤ ਦੀ ਲੋਹੜੀ ਮਨਾਈਏ।" ਪਰ ਬਲਕਾਰ ਨੇ ਸਭ ਨੂੰ ਰੋਕ ਦਿੱਤਾ। ਉਸਨੇ ਵਿਹੜੇ ਵਿੱਚ ਅੱਗ ਬਾਲੀ, ਪਰ ਗੋਦ ਵਿੱਚ ਪੁੱਤ ਨੂੰ ਨਹੀਂ, ਸਗੋਂ ਆਪਣੀ ਵੱਡੀ ਧੀ ਦੀ ਫੋਟੋ ਅਤੇ ਨਾਲ ਖੜੀਆਂ ਤਿੰਨ ਧੀਆਂ ਨੂੰ ਬਿਠਾਇਆ। ਉਸਨੇ ਭਰੀ ਪੰਚਾਇਤ ਵਿੱਚ ਕਿਹਾ, "ਅੱਜ ਲੋਹੜੀ ਪੁੱਤ ਦੀ ਨਹੀਂ, ਮੇਰੀਆਂ ਧੀਆਂ ਦੀ ਮਨਾਈ ਜਾਵੇਗੀ, ਕਿਉਂਕਿ ਅੱਜ ਜੇ ਇਹ ਪੁੱਤ ਜਿਉਂਦਾ ਹੈ ਤਾਂ ਸਿਰਫ ਮੇਰੀ ਉਸ ਧੀ ਕਰਕੇ ਜੋ ਸੱਤ ਸਮੁੰਦਰ ਪਾਰ ਬੈਠੀ ਵੀ ਮੇਰਾ ਸਹਾਰਾ ਬਣੀ ਖੜੀ ਹੈ। ਲੋਕ ਕਹਿੰਦੇ ਸੀ ਚਾਰ ਪੱਥਰ ਜੰਮੇ ਨੇ, ਪਰ ਮੇਰੀਆਂ ਤਾਂ ਚਾਰ ਹੀ ਹੀਰੇ ਨੇ।" ਉਸ ਦਿਨ ਬਲਕਾਰ ਦੇ ਘਰ ਗੁੜ ਦੀ ਰੋੜੀ ਨਹੀਂ, ਸਗੋਂ ਸੋਚ ਦੀ ਰੋੜੀ ਵੰਡੀ ਗਈ। ਸੋ ਦੋਸਤੋ, ਇਹ ਸੀ ਇੱਕ ਗਰੀਬ ਬਾਪ ਦੀ ਕਹਾਣੀ। ਅਕਸਰ ਅਸੀਂ ਪੁੱਤਾਂ ਦੀ ਚਾਹਤ ਵਿੱਚ ਧੀਆਂ ਨੂੰ ਅਣਗੌਲਿਆ ਕਰ ਦਿੰਦੇ ਹਾਂ, ਪਰ ਮੁਸੀਬਤ ਵੇਲੇ ਧੀਆਂ ਹੀ ਢਾਲ ਬਣ ਕੇ ਖੜਦੀਆਂ ਨੇ। ਕੀ ਅੱਜ ਦੇ ਜ਼ਮਾਨੇ ਵਿੱਚ ਵੀ ਧੀਆਂ ਅਤੇ ਪੁੱਤਾਂ ਵਿੱਚ ਫਰਕ ਕਰਨਾ ਸਹੀ ਹੈ? ਕੀ ਸਿਮਰਨ ਨੇ ਸਾਬਿਤ ਨਹੀਂ ਕਰ ਦਿੱਤਾ ਕਿ ਧੀ ਵੀ ਪੁੱਤਾਂ ਤੋਂ ਵੱਧ ਕੇ ਹੁੰਦੀ ਹੈ? ਕਮੈਂਟ ਬਾਕਸ ਵਿੱਚ ਧੀਆਂ ਦੀ ਜੈ ਲਿਖਣਾ ਨਾ ਭੁੱਲਣਾ। ਜੇ ਕਹਾਣੀ ਨੇ ਅੱਖਾਂ ਭਰ ਦਿੱਤੀਆਂ ਹੋਣ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਕਹਾਣੀ ਨਾਲ। ਸਤਿ ਸ੍ਰੀ ਅਕਾਲ।